ਮਦਾਰੀ ਰਿੱਛ ਦੇ ਬੱਚੇ ਨੂੰ ਤਮਾਸ਼ੇ ਲਈ ਟ੍ਰੇਂਡ ਕਰਨ ਲਈ ਜਦੋਂ ਜੰਗਲ ਵਿੱਚ ਵੜਦਾ ਏ ਤਾਂ ਸਭ ਤੋਂ ਪਹਿਲਾਂ ਉਸ ਨੂੰ ਬਚਾਉਣ ਆਈ ਉਸ ਦੀ ਮਾਂ ਨੂੰ ਉਸ ਦੇ ਸਾਹਮਣੇ ਖਤਮ ਕਰ ਦਿੰਦਾ ਹੈ। ਫਿਰ ਉਸ ਦੇ ਨਹੁੰ ਪੁੱਟ ਦਿੱਤੇ ਜਾਂਦੇ ਹਨ, ਦੰਦ ਵੀ ਤੋੜ ਦਿੱਤੇ ਜਾਂਦੇ ਹਨ। ਫਿਰ ਨਾਸਾਂ ਵਿੱਚ ਦੀ ਮੋਰੀ ਕੱਢ ਕੇ ਨਕੇਲ ਪਾਈ ਜਾਂਦੀ ਹੈ। ਫਿਰ ਉਸ ਨੂੰ ਲੋਹੇ ਦੀ ਇੱਕ ਤਪਦੀ ਹੋਈ ਗਰਮ ਸਲੇਟ ਦੇ ਉੱਤੇ ਖਲਿਆਰਿਆ ਜਾਂਦਾ ਹੈ। ਜਦੋਂ ਪੈਰ ਸੜਨ ਲੱਗਦੇ ਨੇ ਤਾਂ ਅਗਲੇ ਉਤਾਂਹ ਚੁੱਕ ਪਿਛਲੇ ਪੈਰੀਂ ਹੋ ਜਾਂਦਾ ਹੈ। ਫਿਰ ਪਿਛਲੇ ਪੈਰਾਂ ਨੂੰ ਸੇਕ ਪੈਂਦਾ ਹੈ ਤਾਂ ਕਦੀ ਸੱਜੇ ਤੇ ਕਦੀ ਖੱਬੇ ਪੈਰ ਹੁੰਦਾ ਰਹਿੰਦਾ ਹੈ। ਮਦਾਰੀ ਫਿਰ ਇਸ ਕਾਰਵਾਈ ਨੂੰ ਨਾਲ-ਨਾਲ ਚੱਲਦੇ ਹੋਏ ਸੰਗੀਤ ਨਾਲ ਲੈਅਬੱਧ ਕਰ ਦਿੰਦਾ ਏ ਤੇ ਬੱਚਾ ਰਿੱਛ ਇਸ ਕਿਰਿਆ ਦਾ ਸਦਾ ਲਈ ਆਦੀ ਹੋ ਕੇ ਰਹਿ ਜਾਂਦਾ ਹੈ। ਇੱਕ ਟਾਈਮ ਮਗਰੋਂ ਮਦਾਰੀ ਜਦੋਂ ਵੀ ਨਕੇਲ ਖਿੱਚਦਾ ਤਾਂ ਰਿੱਛ ਉਸੇ ਵੇਲੇ ਅਗਲੇ ਪੈਰ ਚੁੱਕ ਨੱਚਣ ਲੱਗ ਪੈਂਦਾ ਹੈ। ਵੇਖਣ ਵਾਲੇ ਤਾੜੀਆਂ ਮਾਰਨ ਲੱਗਦੇ ਨੇ। ਕਿਸੇ ਵੇਲੇ ਆਪਣੇ ਹੱਕਾਂ ਲਈ ਲੜਦੇ ਕੌਮੀ ਪੁੱਤਾਂ ਦੇ ਮਾਪੇ, ਪਰਿਵਾਰ, ਸਗੇ ਸੰਬੰਧੀ ਅਤੇ ਧੀਆਂ ਭੈਣਾਂ ਵੀ ਇੰਝ ਹੀ ਖਤਮ ਕਰ ਦਿੱਤੀਆਂ ਗਈਆਂ। ਤਸੀਹਾ ਕੇਂਦਰਾਂ ਵਿੱਚ ਨਹੁੰ ਪੁੱਟੇ, ਦੰਦ, ਲੱਤਾਂ, ਬਾਹਾਂ ਅਤੇ ਹੋਰ ਵੀ ਕਿੰਨਾ ਕੁਝ ਤੋੜ ਦਿੱਤਾ। ਪ੍ਰੈਸਾਂ ਨਾਲ ਸਾੜੇ ਅਤੇ ਦੇਗਾਂ ਵਿੱਚ ਵੀ ਉਬਾਲੇ ਗਏ। ਫਿਰ ਕੋਸ਼ਿਸ਼ ਕੀਤੀ ਗਈ ਕਿ ਸਹਿਮਿਆ ਹੋਇਆ ਖਾਲਸਾ ਦਿੱਲੀ ਬੈਠੇ ਮਦਾਰੀਆਂ ਵੱਲੋਂ ਨਕੇਲ ਖਿੱਚਣ ਤੇ ਆਪ ਮੁਹਾਰੇ ਹੀ ਨੱਚਣ ਲੱਗ ਪਿਆ ਕਰੇ, ਪਰ ਇੰਜ ਕਦੇ ਨਾ ਹੋ ਸਕਿਆ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਉਹ ਗੁਰੂ ਜਿਨ੍ਹਾਂ ਨੇ ਪੈਰ ਪੈਰ ਤੇ ਧੱਕੇ ਵਿਰੁੱਧ ਆਵਾਜ਼ ਉਠਾਉਣ ਲਈ ਪ੍ਰੇਰਿਆ। ਇਹ ਵੀ ਆਖਿਆ ਕਿ ਜਦੋਂ ਹਰ ਹੀਲਾ ਵਸੀਲਾ ਬੇਅਸਰ ਸਾਬਤ ਹੋਵੇ ਤਾਂ ਉਦੋਂ ਮਜ਼ਲੂਮ ਦੀ ਰੱਖਿਆ ਅਤੇ ਜਾਬਰ ਦੀ ਪੱਖਿਆ ਲਈ ਸ਼ਮਸ਼ੀਰ ਚੁੱਕਣੀ ਜਾਇਜ਼ ਏ। ਧਾਲੀਵਾਲ ਸਾਹਿਬ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।